Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਸਾਡੇ ਸਾਰੇ ਹੀ ਪਰਿਵਾਰਕ ਮੈਂਬਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਟਹਿਣਾ ਜੀ, ਕਹਿੰਦੇ ਪੰਜਾਬ ਦੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਹਰਿਆਣੇ ਦਾ ਪਾਣੀ ਘੱਟ ਕਰ ਦਿੱਤਾ। ਜਿਹੜਾ ਪਾਣੀ ਜਾਂਦਾ ਸੀ ਹਰਿਆਣੇ ਨੂੰ, ਉਹ ਕੋਈ ਉਹਨਾਂ ਨੇ ਗੇਟ ਬੰਦ ਕਰ ਦਿੱਤੇ ਨੇ।
ਬਿਲਕੁਲ ਸਿੰਘ ਸਾਹਿਬ, ਗੱਲ ਇਹ ਜੀ ਕਿ ਪੰਜਾਬ ਦੇ ਵੱਲੋਂ ਜਿਹੜਾ ਹਰਿਆਣੇ ਨੂੰ ਪਾਣੀ ਜਾਂਦਾ ਸੀਗਾ ਉਹਨੂੰ ਬੇਹੱਦ ਘਟਾ ਦਿੱਤਾ ਗਿਆ ਤੇ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਗੱਲ ਕਹੀ ਹੈ ਜੀ ਕਿ ਦੇਖੋ ਸਾਡੇ ਕੋਲ ਵਾਧੂ ਪਾਣੀ ਬਿਲਕੁਲ ਵੀ ਨਹੀਂ ਹੈ। ਇਹਨਾਂ ਨੇ ਇਹ ਗੱਲ ਕਹੀ ਹੈ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਹਰਿਆਣਾ ਦਰਿਆਵਾਂ ਦੇ ਪਾਣੀ ਦੇ ਵਿੱਚੋਂ ਆਪਣੇ ਬਣਦੇ ਹਿੱਸੇ ਤੋਂ ਵੱਧ 103% ਪਾਣੀ ਵਰਤ ਚੁੱਕਿਆ ਤੇ ਪੰਜਾਬ ਦੇ ਵਿੱਚ ਹੁਣ ਪਾਣੀ ਦੀ ਮੰਗ ਵਧ ਰਹੀ ਹੈ। ਇਹਨਾਂ ਨੇ ਕਿਹਾ ਜੀ ਕਿ ਪੁਰਾਣੀਆਂ ਸਰਕਾਰਾਂ ਦੇ ਸਮੇਂ ਹਰਿਆਣੇ ਨੂੰ ਪੰਜਾਬ ਵਾਧੂ ਪਾਣੀ ਦਿੰਦਾ ਸੀ, ਪਰ ਹੁਣ ਪੰਜਾਬ ਸਰਕਾਰ ਦੇ ਲਈ ਆਪਣਾ ਸੂਬਾ ਤਰਜੀਹੀ ਹੈ। ਇਹਨਾਂ ਨੇ ਕਿਹਾ ਜੀ ਕਿ ਬੀਜੇਪੀ ਪਾਣੀ ਦੇ ਮੁੱਦੇ ਦੇ ਉੱਤੇ ਕੋਈ ਸਿਆਸਤ ਕਰ ਰਹੀ ਹੈ, ਇਹਨੂੰ ਬਾਜ਼ ਆਉਣਾ ਚਾਹੀਦਾ। ਭਾਜਪਾ BBMB ਦੇ ਜ਼ਰੀਏ ਪੰਜਾਬ ਦੇ ਉੱਤੇ ਦਬਾਅ ਬਣਾ ਰਹੀ ਹੈ, ਪਰ ਪੰਜਾਬ ਕਿਸੇ ਵੀ ਦਬਾਅ ਦੇ ਅੱਗੇ ਝੁਕੂਗਾ ਨਹੀਂ। ਜਿਹੜੇ ਕਿ ਪਿਛਲੇ ਲੰਮੇ ਸਮੇਂ ਤੋਂ ਚਰਚਾ ਚੱਲਦੀ ਹੈ ਕਿ ਪੰਜਾਬ ਦਾ ਪਾਣੀ ਜਿਹੜਾ ਉੱਧਰ ਜਾ ਰਿਹਾ, ਪਰ ਅੱਜ ਪਤਾ ਲੱਗਾ ਜੀ ਕਿ ਪਾਣੀ ਦੀ ਮਾਤਰਾ ਕਾਫੀ ਘਟਾ ਦਿੱਤੀ ਗਈ ਹੈ ਜੀ।
ਤੇ ਜਦ ਤੋਂ ਇਹ ਕਸ਼ਮੀਰ ਦੇ ਵਿੱਚ ਜਿਹੜੀ ਉਹ ਗੋਲੀ ਚੱਲੀ ਸੀ ਤੇ ਕਤਲ ਹੋਇਆ ਸੀ ਇਨੋਸੈਂਟ ਲੋਕਾਂ ਦਾ, ਉਸ ਤੋਂ ਬਾਅਦ ਇੱਧਰ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੇ ਪਿੰਡਾਂ ਦੀ ਕਣਕ ਫਟਾਫਟ ਕਿਉਂ ਵੱਢਣ ਲਾ ਦਿੱਤੇ ਨੇ ਲੋਕ? ਹੁਕਮ ਆਇਆ ਕੋਈ?
ਦੇਖੋ ਜੀ, ਇਹਦਾ ਫੌਜ ਦੇ ਵੱਲੋਂ ਨਿਰਦੇਸ਼ ਜਾਰੀ ਕੀਤਾ ਗਿਆ ਵੀ ਜਿਹੜੇ ਸਰਹੱਦੀ ਪਿੰਡ ਆ, ਉਹ ਭਾਵੇਂ ਪਠਾਨਕੋਟ ਆ, ਅੰਮ੍ਰਿਤਸਰ ਆ, ਗੁਰਦਾਸਪੁਰ ਆ, ਫਿਰੋਜ਼ਪੁਰ ਆ, ਫਾਜ਼ਿਲਕਾ, ਇਹ 5-6 ਜ਼ਿਲ੍ਹਿਆਂ ਜਿਹੜੇ ਸਰਹੱਦੀ ਪਿੰਡ ਆ, ਜਿਨ੍ਹਾਂ ਦੀ ਜ਼ਮੀਨ ਆ ਜਿਹੜੀ ਉਹ ਕੰਡਿਆਲੀ ਤਾਰ ਤੋਂ ਪਰਲੇ ਪਾਰ ਦੀ, ਜਿਨ੍ਹਾਂ ਦੇ ਕਾਰਡ ਬਣੇ ਹੋਏ ਤੇ ਫੌਜੀ ਨਾਲ ਜਾਂਦੇ ਜਦੋਂ ਖੇਤ ਦੇ ਵਿੱਚ ਕੰਮ ਕਰਨਾ, ਉਹਨਾਂ ਜਿਹੜੇ ਕਿਸਾਨਾਂ ਨੂੰ ਇਹ ਗੱਲ ਕਹੀ ਗਈ ਹੈ ਕਿ ਭਾਈ ਆਪਦੀ ਕਣਕ ਤੁਰੰਤ ਵੱਢ ਲਓ, ਸ਼ੀਰੀ ਵੱਢ ਲਓ। ਹੁਣ ਇਹਦੇ ਪਿੱਛੇ ਕਾਰਨ ਨਹੀਂ ਦੱਸਿਆ ਗਿਆ ਵੀ ਭਾਈ ਇਹ ਕਦੋਂ ਕਾਹਲੀ ਕਰਨ ਦੇ ਲਈ ਕਿਹਾ ਗਿਆ, ਪਰ ਇਹ ਗੱਲ ਕਹੀ ਗਈ ਵੀ ਜੇਕਰ ਭਵਿੱਖ ਦੇ ਵਿੱਚ ਕੁਝ ਵੀ ਅਣਸੁਖਾਵਾਂ ਹੋਵੇ ਜੇਕਰ, ਤਾਂ ਫਿਰ ਕਿਸਾਨ ਦਾ ਨੁਕਸਾਨ ਨਾ ਹੋਵੇ, ਸ਼ਾਇਦ ਇਸ ਕਰਕੇ ਹੈ ਜੀ।
ਅੱਛਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਇੱਕ ਤਸਵੀਰ ਜਿਹਦੇ 'ਚ ਉਹਨਾਂ ਦਾ ਸਿਰ ਕੱਟਿਆ ਹੋਇਆ, ਇਹ ਕਿਹਨੇ ਚਾਲੂ ਕੀਤੀ ਹੈ ਜਾਂ ਕੌਣ ਵਾਇਰਲ ਕਰ ਰਿਹਾ ਹੈ? ਫੜਿਆ ਨਹੀਂ ਗਿਆ ਕੋਈ?
ਨਹੀਂ ਜੀ, ਇਹ ਅਸਲ ਦੇ ਵਿੱਚ ਕਾਂਗਰਸ ਦੇ ਵੱਲੋਂ ਆਪਣੇ ਅਫੀਸ਼ੀਅਲ ਜਿਹੜਾ Twitter ਹੈਂਡਲ ਹੈ, ਜਿਹਨੂੰ ਹੁਣ ਅਸੀਂ ਐਕਸ ਕਹਿੰਦੇ ਹਾਂ, ਉਹਦੇ ਉੱਤੇ ਪ੍ਰਧਾਨ ਮੰਤਰੀ ਸਾਹਿਬ ਦੀ ਫੋਟੋ ਪਾਈ ਗਈ ਹੈ। ਇਸ ਫੋਟੋ ਦੇ ਵਿੱਚ ਪ੍ਰਧਾਨ ਮੰਤਰੀ ਦਾ ਸਿਰ ਹੈ ਨਹੀਂ ਗਾ ਤੇ ਹੱਥ ਵੀ ਹੈ ਨਹੀਂ ਗੇ, ਤੇ ਥੱਲੇ ਲਿਖਿਆ ਹੋਇਆ ਵੀ ਪ੍ਰਧਾਨ ਮੰਤਰੀ ਗਾਇਬ। ਤੇ ਮਤਲਬ ਇਹ ਹੈ ਜੀ ਕਿ ਇਸ ਤਸਵੀਰ ਨੂੰ ਪੋਸਟ ਕਰਨ ਦਾ ਮਤਲਬ ਇਹ ਹੈ ਕਿ ਸਿਰ ਤੋਂ ਕੰਮ ਨਹੀਂ ਲਿਆ ਜਾ ਰਿਹਾ ਤੇ ਹੱਥਾਂ ਦੀ ਵਰਤੋਂ ਨਹੀਂ ਕੀਤੀ ਜਾ ਰਹੀ, ਸ਼ਾਇਦ ਇਹਦੇ ਅਰਥ ਇਹ ਆ। ਬੀਜੇਪੀ ਨੇ ਇਸ ਫੋਟੋ ਦੇ ਉੱਤੇ ਬੜਾ ਇਤਰਾਜ਼ ਕੀਤਾ। ਬੀਜੇਪੀ ਨੇ ਕਿਹਾ ਜੀ ਕਿ ਜਿਵੇਂ ਲਸ਼ਕਰ ਤੋਇਬਾ, ਇਹ ਲਸ਼ਕਰ ਕਾਂਗਰਸ ਆ, ਜਿਹਦੇ ਵੱਲੋਂ ਕਿ ਅੱਗ ਲਾਉਣ ਦਾ ਕੰਮ ਕੀਤਾ ਜਾਂਦਾ ਤੇ ਇਹ ਗੁਆਂਢੀਆਂ ਦੀ ਬੋਲੀ ਬੋਲਦੀ ਆ, ਇਹ ਭਾਰਤ ਦੇ ਲੋਕਾਂ ਦੇ ਮੁਤਾਬਕ ਨਹੀਂ ਚੱਲਦੀ। ਇੱਧਰ ਮੈਂ ਹੁਣੇ ਖਬਰ ਪੜ੍ਹ ਕੇ ਹਟਿਆ ਜੀ ਵੀ ਅਸਾਮ ਦਾ ਇੱਕ MLA ਆ, ਜਿਹਨੇ ਇਹ ਗੱਲ ਕਹਿਤੀ ਕਿ ਵੋਟਾਂ ਦੀ ਖਾਤਰ ਸਰਕਾਰਾਂ ਕੁਝ ਹੀ ਕੁਝ ਕਰਵਾਉਂਦੀਆਂ, ਤੇ ਉਹਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਜੀ।
ਤੇ ਪੰਜਾਬ ਸਰਕਾਰ ਨੇ ਇੱਕ ਦਿਨ 'ਚ ਹੀ ਕਹਿੰਦੇ 5 ਲੱਖ ਮੈਟ੍ਰਿਕ ਟਨ ਖਰੀਦ ਲਈ ਹੈ ਕਣਕ ਦੇ। ਇਹਦੇ ਨਾਲ ਕਿੰਨਾ ਕਿਸਾਨਾਂ ਨੂੰ ਫਾਇਦਾ ਹੋਇਆ ਜੀ?
ਬਿਲਕੁਲ ਦੇਖੋ ਜੀ, ਅੱਜ ਲਾਲ ਚੰਦ ਕਟਾਰੂ ਚੱਕ ਦੇ ਵੱਲੋਂ ਜਿਹੜੇ ਕਿ ਕੇਂਦਰ ਪੰਜਾਬ ਦੇ ਹੈਗੇ ਨੇ ਮੰਤਰੀ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਇੱਕ ਦਿਨ ਦੇ ਵਿੱਚ ਲਿਫਟਿੰਗ 5 ਲੱਖ ਮੀਟ੍ਰਿਕ ਟਨ ਨੂੰ ਪਾਰ ਕਰ ਗਈ ਹੈ। ਇਹਨਾਂ ਨੇ ਕਿਹਾ ਜੀ ਕਿ ਰੋਜ਼ਾਨਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ 5 ਤੋਂ ਲੈ ਕੇ 6 ਲੱਖ ਟਨ ਕਣਕ ਆ ਰਹੀ ਹੈ। ਨਾਲ ਇਹਨਾਂ ਨੇ ਇਹ ਵੀ ਗੱਲ ਕਹੀ ਹੈ, ਉਹ ਕਹਿੰਦੇ ਵੀ ਦੇਖੋ ਕਟਾਰੂ ਚੱਕ ਨੇ ਕਿਹਾ ਜੀ ਕਿ 97 ਲੱਖ ਮੀਟ੍ਰਿਕ ਟਨ ਤੋਂ ਵੱਧ ਕਣਕ ਹੁਣ ਤੱਕ ਪੰਜਾਬ ਦੀਆਂ ਮੰਡੀਆਂ 'ਚ ਖਰੀਦੀ ਜਾ ਚੁੱਕੀ ਹੈ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ 81 ਲੱਖ ਮੀਟ੍ਰਿਕ ਟਨ ਖਰੀਦੀ ਗਈ ਸੀ, ਐਤਕੀ ਜਿਹੜੀ ਆ ਉਹ 97 ਲੱਖ ਮੀਟ੍ਰਿਕ ਟਨ ਖਰੀਦੀ ਗਈ ਹੈ। ਕਟਾਰੂ ਚੱਕ ਹੋਰਾਂ ਦੇ ਕਹਿਣ ਦੇ ਮੁਤਾਬਕ ਹੁਣ ਤੱਕ ਕਿਸਾਨਾਂ ਦੇ ਖਾਤੇ ਦੇ ਵਿੱਚ 20,000 ਕਰੋੜ ਰੁਪਏ ਤੋਂ ਵੱਧ ਪਾਇਆ ਜਾ ਚੁੱਕਿਆ ਤੇ ਅਸੀਂ ਮੰਡੀਆਂ ਦੇ ਵਿੱਚ ਖਰੀਦ ਦੇ ਪ੍ਰਬੰਧ ਵਧੀਆ ਰਹਿਣ ਇਹਦੇ ਲਈ ਪੂਰੀ ਮਿਹਨਤ ਕਰ ਰਹੇ ਹਾਂ।
ਤੇ ਜਿਹੜੀ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਸੀ, ਉਹ ਹਾਲੇ ਤੱਕ ਰੇੜਕਾ ਲਮਕੀ ਜਾਂਦਾ, ਹੁਣ ਕੀ ਹੋਇਆ ਉਹਦੇ 'ਚ?
ਦੇਖੋ ਜੀ, ਪਹਿਲੀ ਗੱਲ ਤੇ ਵੀ ਸਰਕਾਰ ਤੇ ਪੁਲਿਸ ਪਹਿਲਾਂ ਤਾਂ ਮੰਨੀ ਨਹੀਂ ਸੀ ਇਸ ਗੱਲ ਦੇ ਲਈ ਕਿ ਭਾਈ ਇੱਥੇ ਇਹ ਇੰਟਰਵਿਊ ਹੋਈ ਆ। ਪਹਿਲਾਂ ਤਾਂ ਇਹੀ ਗੱਲ ਚੱਲੀ ਕਿ ਕਿਸੇ ਹੋਰ ਸੂਬੇ 'ਚ ਹੋਈ ਹੋਣੀ ਆ, ਫਲਾਣੇ 'ਚ ਹੋਈ ਹੋਣੀ ਆ, ਢਿੰਗੜੇ 'ਚ ਹੋਈ ਹੋਣੀ ਆ। ਪਰ ਜਦੋਂ SIT ਦੀ ਰਿਪੋਰਟ ਲਈ ਤੇ ਉਸ ਤੋਂ ਬਾਅਦ ਗੱਲ ਨਸ਼ਰ ਹੋਈ ਕਿ ਭਾਈ ਇਹ ਤਾਂ ਇੰਟਰਵਿਊ ਇੱਥੇ ਹੀ ਹੋਈ ਹੈ, ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਹੋਈ ਹੈ ਇੱਕ। ਪਰ ਹੁਣ ਉਸ ਤੋਂ ਬਾਅਦ 5-6 ਪੁਲਿਸ ਅਧਿਕਾਰੀਆਂ ਦੇ ਉੱਤੇ ਕਾਰਵਾਈ ਕੀਤੀ ਗਈ ਸੀ। ਹੁਣ ਇਹਦੇ ਵਿੱਚ ਇੱਕ ਨਵਾਂ ਮੋੜ ਆਇਆ। ਨਵਾਂ ਮੋੜ ਇਹ ਆਇਆ ਜੀ ਕਿ ਜਿਨ੍ਹਾਂ ਦੇ ਉੱਤੇ ਹੁਣ ਪੁਲਿਸ ਵਾਲਿਆਂ ਦੇ ਉੱਤੇ ਪਰਚਾ ਦਰਜ ਹੋਏ, ਜਿਹੜੇ ਸਸਪੈਂਡ ਕੀਤੇ ਹੋਏ ਆ, ਉਹਨਾਂ ਨੇ ਪਤਾ ਲੱਗਾ ਜੀ ਕਿ ਇਸ ਮਸਲੇ ਦੇ ਵਿੱਚ ਗੱਲ ਕਹੀ ਜੀ ਅਦਾਲਤ ਦੇ ਵਿੱਚ ਪਟੀਸ਼ਨ ਪਾ ਕੇ ਕਿ ਅਸੀਂ ਆਪਣਾ ਪੋਲੀਗ੍ਰਾਫ ਟੈਸਟ ਨਹੀਂ ਕਰਵਾਉਣਾ ਚਾਹੁੰਦੇ, ਯਾਨੀ ਕਿ ਸੱਚ ਝੂਠ ਪੜਨ ਵਾਲਾ ਜਿਹੜਾ ਟੈਸਟ ਆ ਉਹ ਅਸੀਂ ਨਹੀਂ ਕਰਵਾਉਣਾ ਚਾਹੁੰਦੇ। ਜਦੋਂ ਕਿ ਪਹਿਲਾਂ ਇਹਨਾਂ ਪੁਲਿਸ ਮੁਲਾਜ਼ਮਾਂ ਨੇ ਇਸ ਗੱਲ ਦੀ ਹਾਮੀ ਭਰਤੀ ਸੀ ਕਿ ਅਸੀਂ ਟੈਸਟ ਕਰਵਾਉਣ ਨੂੰ ਤਿਆਰ ਹਾਂ। ਹੁਣ ਇਹਨਾਂ ਨੇ ਅਦਾਲਤ ਦੇ ਵਿੱਚ ਗੱਲ ਕਹੀ ਹੈ ਜੀ ਕਿ ਉਹ ਦਬਾਅ ਦੇ ਤਹਿਤ ਸਾਡੇ ਕੋਲੋਂ ਅਖਵਾਇਆ ਗਿਆ, ਅਸੀਂ ਟੈਸਟ ਨਹੀਂ ਕਰਵਾਉਣਾ ਚਾਹੁੰਦੇ, ਪਰ ਇਹਨਾਂ ਦੀ ਅਰਜ਼ੀ ਨੂੰ ਅਦਾਲਤ ਨੇ ਰੱਦ ਕਰਤਾ। ਮਤਲਬ ਇਹ ਜੀ ਕਿ ਇਹਨਾਂ ਦਾ ਖਹਿੜਾ ਨਹੀਂ ਛੁੱਟਣਾ ਓਨਾ ਚਿਰ ਜਿੰਨੀ ਦੇਰ ਤੱਕ ਇਹ ਸੱਚ ਝੂਠ ਵਾਲਾ ਟੈਸਟ ਨਹੀਂ ਕਰਵਾਉਂਦੇ ਜੀ।
ਦੁਬਈ ਤੋਂ ਕਿਹਦੀ ਲਾਸ਼ ਆਈ ਹੈ 2 ਮਹੀਨੇ ਬਾਅਦ?
ਦੇਖੋ ਜੀ, ਗੁਰਪ੍ਰੀਤ ਸਿੰਘ ਨਾਂ ਦਾ ਇਹ ਵਿਅਕਤੀ ਹੈ ਜਿਹੜਾ ਕਿ ਦੁਬਈ ਦੇ ਵਿੱਚ ਗਿਆ ਸੀ, ਪਿਛਲੇ ਕਾਫੀ ਲੰਮੇ ਸਮੇਂ ਤੋਂ ਦੁਬਈ ਦੇ ਵਿੱਚ ਸੀ। ਗੁਰਦਾਸਪੁਰ ਦੇ ਬਟਾਲਾ ਕਸਬੇ ਦੇ ਪਿੰਡ ਅੰਬੋ ਨੰਗਲ ਦਾ ਰਹਿਣ ਵਾਲਾ 49 ਸਾਲ ਦਾ ਗੁਰਪ੍ਰੀਤ ਸਿੰਘ। ਤੇ ਇਹ 2 ਮਹੀਨੇ ਪਹਿਲਾਂ ਇਹਨੇ ਖੁਦਕੁਸ਼ੀ ਕਰ ਲਈ ਸੀ ਦੁਬਈ ਦੇ ਵਿੱਚ ਕਿਸੇ ਕਾਰਨ ਕਰਕੇ, ਕਾਰਨ ਪਤਾ ਨਹੀਂ ਆਪਾਂ ਨੂੰ ਕੀ ਹੈ, ਪਰ 2 ਮਹੀਨੇ ਹੋ ਗਏ ਜੀ ਇਹਦੀ ਲਾਸ਼ ਇਹਦੇ ਪਿੰਡ ਦੇ ਵਿੱਚ ਇਹਦੇ ਪਰਿਵਾਰਕ ਮੈਂਬਰਾਂ ਨੂੰ ਮਿਲੀ ਨਹੀਂ ਸੀ। ਫਿਰ ਉਸ ਤੋਂ ਬਾਅਦ SP Singh ਉਤਾਏ ਜਿਹੜੇ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪੰਜਾਬ ਦੇ ਕੇ ਸਰਪ੍ਰਸਤ ਆ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਯਤਨਾਂ ਦੇ ਸਦਕਾ, ਉਹਨਾਂ ਦੇ ਖਰਚੇ ਦੇ ਸਦਕਾ ਪਤਾ ਲੱਗਾ ਜੀ ਕਿ ਇਹ ਲਾਸ਼ ਪਿੰਡ ਦੇ ਵਿੱਚ ਆਈ ਹੈ। ਚਲੋ ਦੁੱਖ ਹੋਇਆ ਜੀ ਇਸ ਗੱਲ ਦਾ ਕਿ ਭਾਈ ਸਾਡਾ ਇੱਕ ਪੰਜਾਬੀ ਵੀਰ ਹੈ ਜਿਹੜਾ ਉਹ ਪਤਾ ਨਹੀਂ ਕਿਹੜੇ ਕਾਰਨ ਕਰਕੇ ਉਹਨੇ ਖੁਦਕੁਸ਼ੀ ਕੀਤੀ ਹੈ। ਪਰ ਗੱਲ ਜੀ ਕਿ ਟੱਬਰ ਦੇ ਜੀਆਂ ਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਆਸਰਾ ਹੋ ਜਾਂਦਾ ਵੀ ਭਾਈ ਅਸੀਂ ਅੰਤਮ ਰਸਮਾਂ ਜਿਹੜੀਆਂ ਉਹ ਆਪਣੇ ਹੱਥੀਂ ਕੀਤੀਆਂ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਕੀਤੇ ਗਏ ਯਤਨ ਦੇ ਸਦਕਾ ਇਹ ਲਾਸ਼ ਪਿੰਡ ਆਈ ਹੈ ਜੀ।
ਅੱਛਾ ਟਹਿਣਾ ਜੀ, ਆਹ ਇੰਸਪੈਕਟਰ ਰੌਨੀ ਸਿੰਘ ਦਾ ਕੀ ਝਗੜਾ?
ਇਹ ਜੀ ਦੇਖੋ, ਆਪਾਂ ਕਰਨਲ ਬਾਠ ਦੀਆਂ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ ਵੀ ਕਰਨਲ ਬਾਠ ਦੀ ਤੇ ਉਹਦੇ ਪੁੱਤ ਦੀ ਕੁੱਟਮਾਰ ਕੀਤੀ ਗਈ ਸੀ ਪੁਲਿਸ ਵਾਲਿਆਂ ਦੇ ਵੱਲੋਂ ਪਟਿਆਲੇ ਦੇ ਵਿੱਚ ਇੱਕ ਢਾਬੇ ਦੇ ਵਿੱਚ, ਤੇ ਉਸ ਤੋਂ ਬਾਅਦ ਬੜਾ ਮਾਮਲਾ ਉੱਠਿਆ ਸੀਗਾ ਤੇ ਹੁਣ ਇਸ ਮਾਮਲੇ ਦੇ ਵਿੱਚ ਨਵੀਂ ਜਾਣਕਾਰੀ ਆਈ ਹੈ। ਜਾਣਕਾਰੀ ਇਹ ਹੈ ਵੀ ਜਿਹੜੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਬਾਈ ਨੇ, ਉਹਨਾਂ ਦੇ ਵਿੱਚ ਇੱਕ ਇੰਸਪੈਕਟਰ ਰੌਣੀ ਸਿੰਘ ਵੀ ਆ। ਰੌਣੀ ਸਿੰਘ ਨੇ ਅਗਾਊਂ ਜ਼ਮਾਨਤ ਦੇ ਵਾਸਤੇ ਅਦਾਲਤ ਦੇ ਵਿੱਚ ਅਰਜ਼ੀ ਲਾਈ ਸੀ, ਪਰ ਅੱਜ ਅਦਾਲਤ ਦੇ ਵੱਲੋਂ ਇਸ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ। ਇਸ ਮਸਲੇ ਦੇ ਉੱਤੇ ਸੁਣਵਾਈ ਨਹੀਂ ਹੋਈ।
ਤੇ ਬਾਕੀ ਭੁੱਕੀ ਦੇ ਮਾਮਲੇ ਦੇ ਵਿੱਚ ਕਈ ਪਰਚੇ ਤਾਂ ਦਰਜ ਹੁੰਦੇ ਸੁਣੇ ਆ, ਭੁੱਕੀ ਵਾਲੇ ਖਾਲੀ ਲਿਫਾਫੇ ਦੇ ਬਾਰੇ 'ਚ ਪਰਚਾ ਦਰਜ ਹੋ ਜੇ, ਇਹ ਕੀ ਕਹਾਣੀ ਹੈ?
ਇਹ ਬੜੀ ਹੈਰਾਨੀਜਨਕ ਕਹਾਣੀ ਹੈ ਸਿੰਘ ਸਾਹਿਬ। ਇਹ ਪਿੰਡ ਲੰਬੀ ਦੇ ਵੱਲੋਂ ਖਬਰ ਆਈ ਆ ਤੇ ਜਿਹੜੀ ਹੈਗੀ ਜੀ 26/4/25 ਨੂੰ ਇਹ ਪਰਚਾ ਦਰਜ ਕੀਤਾ ਗਿਆ। ਥਾਣਾ ਲੰਬੀ ਦੀ ਮੁੱਖ ਅਫਸਰ ਹੈਗੀ ਜੀ SI Karamjit Kaur, ਉਹਨਾਂ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਤੇ ਇਹਦੇ ਵਿੱਚ ਜੋ FIR ਉਹਦੇ ਵਿੱਚ ਲਿਖਿਆ ਗਿਆ ਵੀ ਇੱਕ ਨੌਜਵਾਨ ਸ਼ਮਸ਼ਾਨ ਘਾਟ ਦੇ ਗੇਟ ਦੇ ਕੋਲੇ ਪਾਈਪ ਦੇ ਕੋਲ ਬੈਠਾ ਸੀ, ਇੱਕ ਲਿਫਾਫੇ ਦੇ ਵਿੱਚ ਕੁਝ ਕੱਢ ਕੇ ਖਾ ਰਿਹਾ ਸੀ। SI Karamjit Kaur ਨੇ ਇੱਥੇ ਕਾਰ ਰੋਕੀ, ਨੇੜੇ ਪਹੁੰਚੀ ਤਾਂ ਪੁਲਿਸ ਨੂੰ ਦੇਖ ਕੇ ਤੇ ਨੌਜਵਾਨ ਘਬਰਾ ਗਿਆ। ਉਹਦੇ ਹੱਥਾਂ ਦੇ ਵਿੱਚ ਇੱਕ ਪਾਰਦਰਸ਼ੀ ਲਿਫਾਫਾ ਸੀ ਜਿਹਦੇ ਤੇ ਭੁੱਕੀ ਲੱਗੀ ਸੀ ਤੇ ਇਸ ਕਰਕੇ ਪਰਚਾ ਦਰਜ ਕੀਤਾ ਗਿਆ। ਮਤਲਬ ਲਿਫਾਫੇ ਦੇ ਵਿੱਚ ਕੁਝ ਵੀ ਨਹੀਂ ਸੀ, ਇਸ ਨੌਜਵਾਨ ਦੇ ਮੂੰਹ ਦੇ ਵਿੱਚ ਕੁਝ ਵੀ ਨਹੀਂ ਸੀ, ਇਹਦੀ ਜੇਬ ਦੇ ਵਿੱਚ ਕੁਝ ਨਹੀਂ ਸੀ, ਪਰ ਹਾਂ ਪਰਚਾ ਇਸ ਕਰਕੇ ਦਰਜ ਕਰ ਲਿਆ ਗਿਆ ਵੀ ਲਿਫਾਫੇ ਨੂੰ ਭੁੱਕੀ ਲੱਗੀ ਸੀ। ਇਹ ਭੁੱਕੀ ਵਾਲਾ ਲਿਫਾਫਾ ਸੀ, ਭਾਵੇਂ ਇਹਦੇ ਵਿੱਚ ਭੁੱਕੀ ਨਹੀਂ ਸੀ।
ਤੇ ਭਾਈ ਹਰਜਿੰਦਰ ਸਿੰਘ ਰਾਗੀ ਨੇ ਜਿਹੜੇ ਸ੍ਰੀਨਗਰ ਵਾਲੇ, ਉਹਨਾਂ ਨੂੰ ਪਦਮ ਸ਼੍ਰੀ ਦਿੱਤਾ ਗਿਆ ਹੈ, ਇਸ ਦੀ ਬੜੀ ਖੁਸ਼ੀ ਮਨਾਈ ਜਾ ਰਹੀ ਹੈ ਸਾਰੇ ਪਾਸੇ। ਹੋਰ ਵੀ ਉਹਨਾਂ ਦੇ ਨਾਲ ਕਿਸੇ ਰਾਗੀ ਨੂੰ ਦਿੱਤਾ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ। ਅਸਲ ਦੇ ਵਿੱਚ ਇਹ ਬੜੇ ਮਹਾਨ ਆਪਾਂ ਜਾਣਦੇ ਕਿ ਕੀਰਤਨੀਏ ਆ ਤੇ ਬਹੁਤ ਵੱਡਾ ਨਾਂ ਇਹਨਾਂ ਦਾ ਭਾਈ ਹਰਜਿੰਦਰ ਸਿੰਘ, ਤੇ ਗਾਇਕੀ ਦੇ ਵਿੱਚ ਜਸਪਿੰਦਰ ਨਰੂਲਾ ਦਾ ਵੱਡਾ ਨਾਂ, ਤੇ ਇਹਨਾਂ ਨੂੰ ਵੀ ਯਾਨੀ ਕਿ ਦੋਨਾਂ ਇਹਨਾਂ ਸ਼ਖਸੀਅਤਾਂ ਨੂੰ ਪੁਰਸਕਾਰ ਮਿਲਿਆ ਹੈਗਾ ਜੀ, ਪਦਮ ਸ਼੍ਰੀ ਪੁਰਸਕਾਰ।
ਜੀ ਜੀ,
ਵੈਸੇ ਇਹ ਬਹੁਤ ਵੱਡੀ ਗਿਣਤੀ ਦੇ ਵਿੱਚ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਨਾਮਣਾ ਖੱਟਣ ਵਾਲੀਆਂ ਸ਼ਖਸੀਅਤਾਂ ਨੂੰ ਪੁਰਸਕਾਰ ਮਿਲਦਾ। ਇਹਦੇ ਵਿੱਚ ਅੱਜ ਪਦਮ ਭੂਸ਼ਣ, ਪਦਮ ਵਿਭੂਸ਼ਣ ਦੇ ਨਾਲ ਸਨਮਾਨਿਤ ਕੀਤੇ ਗਏ ਆ ਤੇ ਪਦਮ ਸ਼੍ਰੀ ਨਾਲ 71 ਸ਼ਖਸੀਅਤਾਂ ਨੂੰ ਤੇ ਇਹ ਸਨਮਾਨ ਦਿੱਤੇ ਗਏ ਆ। ਤੇ ਪਤਾ ਲੱਗਾ ਜੀ ਕਿ 4 ਪਦਮ ਵਿਭੂਸ਼ਣ ਤੇ 10 ਪਦਮ ਭੂਸ਼ਣ ਤੇ 57 ਪਦਮ ਸ਼੍ਰੀ ਪੁਰਸਕਾਰ ਦਿੱਤੇ ਗਏ ਆ। ਇਹ ਵੀ ਪਤਾ ਲੱਗਾ ਜੀ ਪੰਕਜ ਉਧਾਸ ਨੂੰ ਵੀ ਇਹ ਪਤਾ ਲੱਗਾ ਜੀ ਕਿ ਪਦਮ ਭੂਸ਼ਣ ਪੁਰਸਕਾਰ ਮਿਲਿਆ, ਉਹਨਾਂ ਦੀ ਪਤਨੀ ਨੇ ਪ੍ਰਾਪਤ ਕੀਤਾ। ਸੋ ਇਹ ਵੀ ਪਤਾ ਲੱਗਾ ਜੀ ਫਿਲਮ ਅਦਾਕਾਰ ਅਜੀਤ ਤੇ ਨਿਰਦੇਸ਼ਕ ਸ਼ੇਖਰ ਕਪੂਰ ਨੂੰ ਪਦਮ ਭੂਸ਼ਣ ਨਾਲ ਸਨਮਾਨਿਤ ਕੀਤਾ ਗਿਆ। ਸੋ ਇਸ ਤਰੀਕੇ ਨਾਲ ਕਈ ਸ਼ਖਸੀਅਤਾਂ ਹੈਗੀਆਂ।
ਜਸਪਿੰਦਰ ਕੌਰ ਨਰੂਲਾ ਜਿਹੜੇ ਗੀਤ ਗਾਉਂਦੇ ਨੇ ਪੰਜਾਬੀ ਦੇ,
ਬਿਲਕੁਲ ਜੀ ਬਿਲਕੁਲ, ਜਿਨ੍ਹਾਂ ਨੇ ਹਿੰਦੀ ਤੇ ਪੰਜਾਬੀ ਦੇ ਬਹੁਤ ਸਾਰੇ ਗੀਤ ਗਾਏ ਆ।
ਅੱਜ ਇਕੱਠਿਆਂ ਗੁਜ਼ਾਰਾਂਗੇ ਰਾਤ ਵਗੈਰਾ, ਇਸ ਤਰ੍ਹਾਂ ਦੇ ਗੀਤ ਗਾਉਂਦੇ ਨੇ ਜਿਹੜੇ।
ਬਿਲਕੁਲ ਜੀ ਬਿਲਕੁਲ।
ਟਹਿਣਾ ਜੀ, ਮੌਸਮ ਕਿਹੋ ਜਿਹਾ ਪੰਜਾਬ ਦਾ?
ਪੰਜਾਬ ਦੇ ਵਿੱਚ ਮੌਸਮ ਜੀ 43.5 ਡਿਗਰੀ ਟੈਂਪਰੇਚਰ ਵਾਲਾ, ਸਵੇਰ ਦੇ ਵੇਲੇ ਤੋਂ ਲੈ ਕੇ ਰਾਤ ਦੇ ਵੇਲੇ ਤੱਕ ਗਰਮੀ ਵੱਟ ਕੱਢਦੀ ਹੈ। ਆਉਂਦੇ 48 ਘੰਟੇ ਦੇ ਵਿੱਚ ਗਰਮੀ ਜ਼ੋਰ ਦੇ ਉੱਤੇ ਰਹਿਣੀ ਹੈ ਤੇ 1 ਮਈ ਨੂੰ ਪੰਜਾਬ ਦੇ ਵਿੱਚ ਕਹਿੰਦੇ ਆ ਵੀ ਸ਼ਾਇਦ ਕੁਝ ਥਾਵਾਂ ਤੇ ਕਣੀਆਂ ਪੈ ਜਾਣ, ਪਰ ਜਿਹੜਾ ਮਈ ਦਾ ਮਹੀਨਾ ਇਹ 43 ਦੀ ਥਾਂ ਦੇ ਉੱਤੇ 45-46 ਡਿਗਰੀ ਟੈਂਪਰੇਚਰ ਵਾਲਾ ਹੋਊ।
ਪੰਜਾਬ ਦੇ ਅਮੀਰ ਲੋਕ ਸਾਰੇ ਸ਼ਿਮਲੇ ਚਲੇ ਗਏ ਜੀ?
ਦੇਖੋ ਗੱਲ ਇਹ ਜੀ ਕਿ ਪੰਜਾਬ ਦੇ ਵਿੱਚ ਜਦੋਂ ਨਿਆਣਿਆਂ ਨੂੰ ਛੁੱਟੀਆਂ ਹੁੰਦੀਆਂ ਨੇ ਜੂਨ ਮਹੀਨੇ ਦੀਆਂ, ਬਹੁਤੇ ਲੋਕ ਉਦੋਂ ਜਾਂਦੇ ਹੁੰਦੇ ਆ। ਐਤਕੀ ਸ਼੍ਰੀਨਗਰ ਦੇ ਬਾਰੇ ਮੇਰਾ ਖਿਆਲ ਹੈ ਵੀ ਲੋਕਾਂ ਦਾ ਰੁਝਾਨ ਘੱਟ ਹੋਊਗਾ ਪਹਿਲਗਾਮ ਵਾਲੀ ਘਟਨਾ ਦੇ ਕਰਕੇ, ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਸ਼ਾਇਦ ਹੋਣ ਜਾਣ ਲੋਕ, ਤੇ ਇਹ ਵੀ ਜਦੋਂ ਨਿਆਣਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਤਾਂ ਫਿਰ ਜਿਹੜੀਆਂ ਸੈਰ ਸਪਾਟੇ ਵਾਲੀਆਂ ਥਾਵਾਂ ਤੇ ਲੋਕ ਵੱਧ ਜਾਂਦੇ ਨੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਮਿਹਰਬਾਨੀ।